Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਭਰਤੀ ਲੈ ਕੇ ਆਏ ਹਾਂ driver ਦੀ ਭਰਤੀ। ਜਿਹੜੇ ਆਪਣੇ ਵੀਰ ਦਸਵੀਂ ਪਾਸ ਨੇ ਅਤੇ ਉਹਨਾਂ ਕੋਲੇ ਡਰਾਈਵਿੰਗ ਲਾਇਸੈਂਸ ਹੈ, ਉਹਨਾਂ ਲਈ ਬਹੁਤ ਹੀ ਸੁਨਹਿਰੀ ਮੌਕਾ ਹੈ। ਦੋਸਤੋ, ਇਹ ਭਰਤੀ ਕੱਚੀ ਹੈ ਜਾਂ ਪੱਕੀ ਭਰਤੀ ਹੈ, ਇਸ ਦੇ ਵਿੱਚ ਤੁਹਾਡੀ ਕਿੰਨੀ ਤਨਖਾਹ ਹੋਏਗੀ, ਇਹ ਜੌਬ ਲੋਕੇਸ਼ਨ ਇਸ ਦੀ ਕੀ ਰਹੇਗੀ, ਦੋਸਤੋ ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਦੇਣ, ਤਾਂ ਕਿ ਪੰਜਾਬ ਅਤੇ ਸੈਂਟਰ ਸਰਕਾਰ ਵਿੱਚ ਆਉਂਦੀ ਕੋਈ ਵੀ ਨਵੀਂ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਦੇਖ ਸਕਦੇ ਹੋ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਆ ਚੁੱਕਿਆ ਹੈ। ਦੋਸਤੋ, ਇਹ ਭਰਤੀ ਪੀ ਏ ਯੂ ਜਾਣੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਕੱਢੀ ਗਈ ਹੈ ਅਤੇ ਇਹ ਭਰਤੀ ਦੇ ਵਿੱਚ ਈ ਰਿਕਸ਼ਾ ਆਪਰੇਟਰ ਦੀ ਡਿਮਾਂਡ ਕੀਤੀ ਗਈ ਹੈ, ਜਿਸ ਦੀ ਆਖਰੀ ਮਿਤੀ ਉਨੱਤੀ ਦਸ ਦੋ ਹਜ਼ਾਰ ਪੱਚੀ ਹੋਵੇਗੀ। ਦੋਸਤੋ, ਇਹ ਜੋ ਨੋਟੀਫਿਕੇਸ਼ਨ ਹੈ, ਇਹ ਪੀ ਏ ਯੂ ਨੇ ਤੀਹ ਨੌ ਦੋ ਹਜ਼ਾਰ ਪੱਚੀ ਨੂੰ ਕੱਢ ਦਿੱਤਾ ਸੀ, ਜਾਣੀ ਕਿ ਤੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਸੀ ਇਹ ਨੋਟੀਫਿਕੇਸ਼ਨ। ਅਤੇ ਇਸ ਦੇ ਵਿੱਚ ਜੋ ਤੁਹਾਡੀ ਸੈਲਰੀ ਰਹੇਗੀ, ਉਹ ਰਹੇਗੀ ਤੇਰਾਂ ਹਜ਼ਾਰ ਸਤਾਹਠ ਰੁਪਏ, ਪਲੱਸ ਅੱਠ ਸੌ ਰੁਪਇਆ ਤੁਹਾਨੂੰ ਇਨਸੈਂਟਿਵ ਮਿਲਿਆ ਕਰੇਗਾ ਹਰ ਮਹੀਨੇ, ਜਾਣੀ ਕਿ ਟੋਟਲ ਜੋ ਸੈਲਰੀ ਹੋਇਆ ਕਰੇਗੀ ਮਹੀਨੇ ਦੀ ਤੁਹਾਡੀ, ਉਹ ਹੋਇਆ ਕਰੇਗੀ ਤੇਰਾਂ ਹਜ਼ਾਰ ਅੱਠ ਸੌ ਸਤਾਹਠ ਰੁਪਏ। ਦੋਸਤੋ, ਇਹ ਜੋ ਭਰਤੀ ਹੈ, ਇਹ ਕੰਟਰੈਕਟ ਬੇਸਿਸ ਤੇ ਹੈ, ਜਾਣੀ ਕਿ ਠੇਕੇਦਾਰੀ ਤੇ ਹੈ ਅਤੇ ਇਸ ਦਾ ਜੋ ਟਾਈਮ ਪੀਰੀਅਡ ਹੈ, ਉਹ ਵੀ ਇਸ ਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ। ਕੋਈ ਵੀ ਠੇਕੇਦਾਰੀ ਭਰਤੀ ਦਾ ਇਹ ਸਿਸਟਮ ਹੁੰਦਾ ਜੀ ਵੀ ਤੁਹਾਡੇ ਜੋ ਕੰਮ ਨੂੰ ਦੇਖ ਕੇ, ਅਗਰ ਤੁਹਾਨੂੰ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਆਉਂਦਾ ਹੈ, ਤਾਂ ਤੁਹਾਡੇ ਕੰਮ ਨੂੰ ਦੇਖ ਕੇ ਇਸ ਨੂੰ ਪੱਕਾ ਵੀ ਕੀਤਾ ਜਾ ਸਕਦਾ ਹੈ। ਇਸ ਭਰਤੀ ਦੇ ਵਿੱਚ ਵੀ ਇਹੀ ਸਿਸਟਮ ਹੋਏਗਾ। ਤੁਹਾਡੇ ਕੰਮ ਨੂੰ ਦੇਖ ਕੇ, ਤੁਸੀਂ ਅਗਰ ਰੈਗੂਲਰ ਟਾਈਮਲੀ ਆਉਂਦੇ ਹੋ ਆਪਦੇ ਡਿਊਟੀ ਤੇ ਅਤੇ ਕੰਮ ਨੂੰ ਪਰਫੈਕਟਲੀ ਨਿਭਾਉਂਦੇ ਹੋ, ਆਪਦੀ ਡਿਊਟੀ ਨੂੰ ਨਿਭਾਉਂਦੇ ਹੋ, ਕੰਮ ਨੂੰ ਪਰਫੈਕਟਲੀ ਕਰਦੇ ਹੋ, ਤਾਂ ਤੁਹਾਡੀ ਜੋ ਜੌਬ ਹੈ ਉਹ ਪੱਕੀ ਵੀ ਹੋ ਸਕਦੀ ਹੈ। ਹੁਣ ਗੱਲ ਕਰ ਲੈਂਦੇ ਹਾਂ ਕਿ ਇਹ ਭਰਤੀ ਦੀ ਯੋਗਤਾ ਕੀ ਰਹੇਗੀ ਅਤੇ ਇਸ ਦੀ ਚੋਣ ਪ੍ਰਕਿਰਿਆ ਕੀ ਰਹੇਗੀ। ਤਾਂ ਦੋਸਤੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਮੈਟ੍ਰਿਕ ਪਾਸ ਇਸ ਦੇ ਲਈ ਚਾਹੀਦੀ ਹੈ, ਯਾਨੀ ਕਿ ਦਸਵੀਂ, ਘੱਟੋ ਘੱਟ ਦਸਵੀਂ ਪਾਸ ਹੋਵੇ ਅਤੇ ਈ ਰਿਕਸ਼ਾ ਚਲਾਉਣਾ ਆਉਂਦਾ ਹੋਵੇ ਜਾਂ ਆਟੋ ਰਿਕਸ਼ਾ ਚਲਾਉਣਾ ਆਉਂਦਾ ਹੋਵੇ। ਆਟੋ ਰਿਕਸ਼ਾ ਚਲਾਉਣ ਦਾ ਜਾਂ ਈ ਰਿਕਸ਼ਾ ਚਲਾਉਣ ਦਾ ਘੱਟੋ ਘੱਟ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ। ਇੱਕ ਡਰਾਈਵਿੰਗ ਲਾਇਸੈਂਸ ਜ਼ਰੂਰ ਹੋਵੇ ਤੁਹਾਡੇ ਕੋਲ। ਦਸਵੀਂ ਦੇ ਵਿੱਚ ਪੰਜਾਬੀ ਸਬਜੈਕਟ ਪਾਸ ਕੀਤਾ ਹੋਇਆ ਹੋਵੇ ਅਤੇ ਜੋ ਤੁਹਾਡੀ ਉਮਰ ਸੀਮਾ ਹੈ, ਉਹ ਅਠਵੰਜਾ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਅਤੇ ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਸ ਭਰਤੀ ਦੇ ਲਈ ਕੋਈ ਐਗਜ਼ਾਮ, ਕੋਈ ਇੰਟਰਵਿਊ ਨਹੀਂ ਹੈ। ਸਿਰਫ ਇੱਕ ਈ ਰਿਕਸ਼ਾ ਚਲਵਾ ਕੇ ਤੁਹਾਡੇ ਤੋਂ ਦੇਖਿਆ ਜਾਵੇਗਾ ਕਿ ਤੁਹਾਨੂੰ ਈ ਰਿਕਸ਼ਾ ਚਲਾਉਣਾ ਆਉਂਦਾ ਹੈ ਜਾਂ ਨਹੀਂ ਆਉਂਦਾ। ਅਗਰ ਤੁਸੀਂ ਡਰਾਈਵਿੰਗ ਸਕਿੱਲ ਟੈਸਟ ਪਾਸ ਕਰ ਜਾਂਦੇ ਹੋ ਤਾਂ ਤੁਹਾਡੀ ਸਿਲੈਕਸ਼ਨ ਪੱਕੀ ਹੈ।
ਦੋਸਤੋ, ਇਸ ਦੇ ਵਿੱਚ ਜੋ ਕੈਟਾਗਰੀ ਵਾਈਜ਼ ਰਿਜ਼ਰਵੇਸ਼ਨ ਹੁੰਦੀ ਹੈ, ਉਹ ਤੁਹਾਨੂੰ ਮਿਲੇਗੀ ਪੰਜਾਬ ਗਵਰਨਮੈਂਟ ਪਾਲਿਸੀ ਦੇ ਹਿਸਾਬ ਨਾਲ। ਹੁਣ ਗੱਲ ਕਰ ਲੈਂਦੇ ਹਾਂ ਦੋਸਤੋ ਵੀ ਇਸ ਭਰਤੀ ਲਈ ਕਿੱਦਾਂ ਅਪਲਾਈ ਕਰਨਾ ਹੈ। ਤਾਂ ਦੋਸਤੋ, ਇਸ ਭਰਤੀ ਲਈ ਅਪਲਾਈ ਕਰਨ ਦੇ ਲਈ ਤੁਹਾਨੂੰ ਇੱਕ ਪਲੇਨ ਪੇਪਰ ਲੈਣਾ ਹੈ, ਯਾਨੀ ਕਿ ਇੱਕ ਸਾਫ਼ ਪੇਜ। ਉਸ ਦੇ ਉੱਤੇ ਆਪਣੀ ਸਾਰੀ ਡਿਟੇਲ ਲਿਖ ਦੇਣੀ ਹੈ, ਤੁਹਾਡਾ ਨਾਮ, ਤੁਹਾਡਾ ਡੇਟ ਆਫ ਬਰਥ, ਤੁਸੀਂ ਕਿੰਨੀ ਪੜ੍ਹਾਈ ਕੀਤੀ ਹੈ, ਤੁਹਾਡਾ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ। ਇਹ ਸਾਰੀਆਂ ਜਾਣਕਾਰੀਆਂ ਲਿਖ ਕੇ ਤੁਸੀਂ ਇੱਕ ਸਾਈਡ ਤੇ ਆਪਣੀ ਇੱਕ ਫੋਟੋ ਚਿਪਕਾ ਦੇਣੀ ਹੈ ਅਤੇ ਇਸ ਦੇ ਨਾਲ ਜੋ ਡਾਕੂਮੈਂਟਸ ਨੱਥੀ ਕਰਨੇ ਨੇ, ਉਹ ਤੁਹਾਡਾ ਆਧਾਰ ਕਾਰਡ, ਤੁਹਾਡਾ ਵੋਟਰ ਕਾਰਡ ਅਤੇ ਤੁਹਾਡੇ ਪੜ੍ਹਾਈ ਦੇ ਸਾਰੇ ਹੀ ਦਸਤਾਵੇਜ਼, ਅਗਰ ਤੁਹਾਡਾ ਕੋਈ ਐਕਸਪੀਰੀਅੰਸ ਹੈ ਤਾਂ ਉਸ ਦੀ ਵੀ ਫੋਟੋ ਕਾਪੀ ਅਤੇ ਸਾਰੀਆਂ ਫੋਟੋ ਕਾਪੀ ਦੇ ਉੱਪਰ ਤੁਸੀਂ ਆਪਣੇ ਸਾਈਨ ਕਰਨੇ ਨੇ। ਦੋਸਤੋ, ਜੋ ਤੁਸੀਂ ਆਪਣੀ ਡਿਟੇਲ ਲਿਖਣ ਲਈ ਪੇਜ ਲੈਣਾ ਹੈ, A four size ਦਾ ਹੋਵੇ, ਯਾਨੀ ਕਿ ਫੋਟੋ ਕਾਪੀ ਜਿਹਤੇ ਆਪਾਂ ਫੋਟੋ ਕਾਪੀ ਕਰਾਉਂਦੇ ਹੁੰਦੇ ਆ, ਉਹ ਪਲੇਨ ਪੇਜ ਹੋਵੇ, ਜਾਂ ਮੁੱਕਦੀ ਗੱਲ ਵੀ ਤੁਸੀਂ ਕਿਸੇ ਕੈਫੇ ਵਾਲੇ ਤੋਂ ਇੱਕ ਆਪਦਾ ਸੀਵੀ ਬਣਵਾ ਸਕਦੇ ਹੋ, ਚਾਲੀ ਪੰਜਾਹ ਰੁਪਏ ਦਾ ਬਣੇਗਾ। ਦੋਸਤੋ, ਤੁਸੀਂ ਆਪਣਾ ਕੈਫੇ ਵਾਲੇ ਤੋਂ ਸੀਵੀ ਬਣਵਾ ਲਿਓ ਅਤੇ ਜੋ ਵੀ ਤੁਸੀਂ ਆਪਣੀ ਡਿਟੇਲ ਲਿਖਣੀ ਹੈ, ਉਸ ਦੇ ਨੀਚੇ ਤੁਸੀਂ ਆਪਣੇ ਇੱਕ ਸਾਈਨ ਕਰ ਦੇਣੇ ਹਨ। ਇਸ ਦੇ ਨਾਲ ਸਾਰੀਆਂ ਫੋਟੋ ਕਾਪੀਜ਼ ਲਗਾ ਕੇ ਇਸ ਨੂੰ ਇੱਕ ਐਨਵਲਪ ਦੇ ਵਿੱਚ ਪਾ ਲਿਓ। ਦੋਸਤੋ, ਜਿਹੜਾ ਤੁਸੀਂ ਸੀਵੀ ਬਣਾਓਗੇ ਆਪਣਾ, ਉਸ ਦੇ ਉੱਪਰ ਜੋ ਫੋਟੋ ਲਗਾਣੀ ਹੈ, ਉਸ ਤੇ ਵੀ ਕ੍ਰਾਸ ਸਾਈਨ ਕਰਨੇ ਨੇ, ਯਾਨੀ ਕਿ ਅੱਧੇ ਸਾਈਨ ਤੁਹਾਡੀ ਫੋਟੋ ਦੇ ਉੱਪਰ ਹੋਣੇ ਚਾਹੀਦੇ ਆ, ਅੱਧੇ ਤੁਹਾਡੇ ਪੇਜ ਦੇ ਉੱਪਰ ਹੋਣੇ ਚਾਹੀਦੇ ਆ। ਅਤੇ ਐਨਵਲਪ ਨੂੰ ਬੰਦ ਕਰਨ ਤੋਂ ਪਹਿਲਾਂ ਤੁਸੀਂ ਡਾਕ ਘਰ ਦੇ ਵਿੱਚੋਂ ਇੱਕ ਡੇਢ ਸੌ ਰੁਪਏ ਦਾ ਡਿਮਾਂਡ ਡਰਾਫਟ ਯਾਨੀ ਕਿ ਡੀਡੀ ਕਟਵਾ ਲੈਣਾ ਹੈ। ਕਿਹੜੇ ਨਾਮ ਤੇ ਕਟਵਾਉਣਾ ਹੈ, ਉਹ ਤੁਸੀਂ ਸਕਰੀਨ ਤੇ ਦੇਖ ਵੀ ਲਓ ਅਤੇ ਮੈਂ ਬੋਲ ਕੇ ਵੀ ਦੱਸ ਦਿੰਦਾ ਹਾਂ। ਦੋਸਤੋ, ਜੋ ਨਾਮ ਤੇ ਕਟਵਾਉਣਾ ਹੈ, ਉਹ ਨਾਮ ਹੈ ਕੰਪਟਰੋਲਰ ਪੀ ਏ ਯੂ ਲੁਧਿਆਣਾ। ਇਸ ਨਾਮ ਦੇ ਉੱਪਰ ਤੁਸੀਂ ਡੇਢ ਸੌ ਰੁਪਏ ਦਾ ਡੀਡੀ ਕਟਵਾ ਲੈਣਾ ਹੈ ਅਤੇ ਉਸ ਦੀ ਜੋ ਤੁਹਾਨੂੰ ਰਸੀਦ ਮਿਲੇਗੀ, ਉਸ ਰਸੀਦ ਨੂੰ ਤੁਸੀਂ ਐਪਲੀਕੇਸ਼ਨ ਦੇ ਨਾਲ ਐਨਵਲਪ ਦੇ ਵਿੱਚ ਪਾਉਣਾ ਹੈ ਅਤੇ ਜੋ ਐਨਵਲਪ ਦੇ ਉੱਪਰ ਐਡਰੈਸ ਲਿਖਣਾ ਹੈ, ਉਹ ਵੀ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ। ਇਹ ਐਡਰੈਸ ਹੈ to all the deans, directors, officers of the university, associate directors of K V K S, heads of departments, P A U Ludhiana and outstation। ਜੋ ਨੀਚੇ ਮੈਮੋ ਨੰਬਰ ਲਿਖਿਆ ਹੈ ਦੋਸਤੋ, ਇਦਾਂ ਹੀ ਸਾਰਾ ਤੁਸੀਂ ਡੇਟਡ ਲੁਧਿਆਣਾ ਤੀਹ ਨੌ ਦੋ ਹਜ਼ਾਰ ਪੱਚੀ ਤੱਕ ਇਹ ਸਾਰਾ ਕੁਝ ਐਨਵਲਪ ਦੇ ਉੱਪਰ ਲਿਖ ਲੈਣਾ ਹੈ ਅਤੇ ਐਨਵਲਪ ਬੰਦ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਇੱਕ ਐਪਲੀਕੇਸ਼ਨ ਦੇ ਨਾਲ ਪਾਸਪੋਰਟ ਸਾਈਜ਼ ਫੋਟੋ ਇੱਕ ਹੋਰ ਵੀ ਤੁਸੀਂ ਰੱਖ ਦਿਓ ਅਤੇ ਐਨਵਲਪ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਇਸ ਨੂੰ ਰਜਿਸਟਰਡ ਪੋਸਟ ਕਰਨਾ ਹੈ। ਡਾਕ ਉਸ ਹਿਸਾਬ ਨਾਲ ਭੇਜਿਓ ਵੀ ਇਸ ਦੀ ਜੋ ਆਖਰੀ ਮਿਤੀ ਹੈ ਉਨੱਤੀ ਦਸ ਦੋ ਹਜ਼ਾਰ ਪੱਚੀ, ਉਸ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਉੱਪਰ ਤੁਹਾਡੀ ਡਾਕ ਜਾਂ ਐਪਲੀਕੇਸ਼ਨ ਪਹੁੰਚ ਜਾਵੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਪੀ ਏ ਯੂ ਵੱਲੋਂ ਰੱਖੀ ਗਈ ਈ ਰਿਕਸ਼ਾ ਆਪਰੇਟਰਾਂ ਦੀ ਭਰਤੀ ਬਾਰੇ।
ਦੋਸਤੋ, ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅਗਰ ਮੇਰੇ ਕਿਸੇ ਵੀਰ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਤੁਹਾਡੇ ਨਾਲ ਸਾਂਝੀ ਕੀਤੀ ਹੋਈ ਜਾਣਕਾਰੀ ਅਗਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।